ਹਾਂਜੀ ਸਤਿ ਸ੍ਰੀ ਅਕਾਲ ਜੀ ਪਸਟ ਹਾਂਜੀ ਪੰਜਾਬ ਤੋਂ ਲੱਗਿਆ ਜੰਨਾ ਜੀ ਦੇਖੋ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਕ੍ਰਾਈਮ ਅਤੇ ਕ੍ਰਿਮੀਨਲਸ ਤੇ ਜਿਹੜਾ ਹੈਗਾ ਪੂਰਾ ਕ੍ਰੈਕਡਾਊਨ ਕੀਤਾ ਜਾ ਰਿਹਾ ਹੈਗਾ ਐਡ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਆ ਜਿਹੜਾ ਇਨਫੋਰਮੇਸ਼ਨ ਬੇਸਡ ਕੋਪਰੇਸ਼ਨ ਸੀ ਜਿੱਥੇ ਇੱਕ ਅਮਰਸ਼ਰ ਦਾ ਬੋਬੀ ਜਿਹੜਾ ਮਢਿਠੇ ਰੋੜ ਦਾ ਜਿਹੜਾ ਇੱਕ ਬੰਦਾ ਸੀਗਾ ਉਹਨੂੰ ਸਾਡੇ ਸਪੈਸ਼ਲ ਬ੍ਰਾਂਚ ਤੇ ਜਿਹੜੇ ਕਿ ਕਮਨ ਕਲਾ ਪੁਲਿਸ ਕੋਲ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀ ਐਂਡ ਉਸ ਤੋਂ ਮਿਲੇ ਉਹਦੇ ਕੋਲ ਜਿਹੜਾ ਹੈਗਾ ਇੱਕ ਨਜ਼ਾਇਜ਼ ਪਿਸਤਲ ਅ ਅਤੇ ਸਮੇਤ ਜਿਹੜੇ ਮੈਗਜ਼ੀਨ ਅਤੇ ਬਾਉਂਡ ਜਿਹੜੇ ਹੈਗੇ ਗਿਫਤਾਰ ਕੀਤਾ ਸੀਗਾ ਇਹਨੂੰ ਉਹਨੂੰ ਪੂਰਾ ਅਸੀਂ ਜਿਹੜਾ ਹੈਗਾ ਪੁੱਛਗਿੱਛ ਕੀਤੀ ਹੈ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲੇਗਾ ਕਿ ਵੀ ਕਾਫੀ ਜਿਹੜੇ ਹੈਗੇ ਇਹਦੇ ਚ ਬੰਦੇ ਇਨਵੋਲ ਸੀ ਇਹਨੂੰ ਲੈ ਕੇ ਵੀ ਅਸੀਂ ਜਿਹੜਾ ਇਹਦਾ ਬੈਕਵਰਡ ਲਿੰਕ ਜਿਹੜਾ ਹੈਗਾ ਇੱਕ ਰਿਸ਼ਭ ਅਲਿਆਸ ਰਿਸ਼ੂ ਅ ਸੁਲਤਾਨਵਿੰਡ ਅਵਸਦਾ ਗਣਾ ਅਸੀਂ ਉਹਨੂੰ ਨੇਬ ਕੀਤਾ ਐ ਤੇ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਸਮੇਤ ਜਿਹੜੇ ਹੈ ਮੈਗਜ਼ੀਨ ਅਤੇ ਰਾਉਂਡ ਜਿਹੜੇ ਅਸੀਂ ਬਰਾਮਦ ਕੀਤੇ ਤੇ ਉਹ ਅਜੇ ਚ ਟੋਟਲ ਚਾ ਪਿਸਟਲ ਜਿਹੜੇ ਸਾਡੇ ਤੇ ਵਾਮਦ ਹੋਏ ਹੈਗੇ ਅਜੇ ਚ 7 ਮੈਗਜ਼ੀਨ ਹੈਗੇ ਤੇ 52 ਜਿਹੜੇ ਹੈਗੇ ਬਾਉਂਡ ਜਿਹੜੇ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ ਐਦੇ ਵਿੱਚ ਅਸੀਂ ਜਿਹੜਾ ਹੈਗਾ ਆਮ ਸੈਕਟਰ ਜਿਹੜਾ ਕਸ਼ ਹੈ ਉਹ ਪੀਐਸ ਕਮਨਕਲਾ ਦੇ ਵਿੱਚ ਦਰਜ ਕੀਤਾ ਹੈਗਾ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ ਇਹਨਾਂ ਦਾ ਇਹਨਾਂ ਦਾ ਯੂਜ਼ ਕੀਤਾ ਹੋਣਾ ਸੀ ਜਾਂ ਅੱਗੇ ਇਹਨਾਂ ਦੇ ਜਿਹੜੇ ਹਥਿਆਰ ਆ ਕਿੱਥੇ ਯੂਜ਼ ਹੋਇਆ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਟੀਮ ਨੇ ਸਪੈਸ਼ਲ ਵਾਸਟੀ ਟੀਮ ਨੇ ਅਤੇ ਜਿਹੜਾ ਕਮਨ ਕਲਾਂ ਦੀ ਟੀਮ ਨੇ ਅਲੋਂਗ ਵਿਦ ਜੋ ਸੀਆਈਏ ਐਸਪੀ ਡੀਐਸਪੀਡੀ ਜਿਹੜਾ ਹੈਗਾ ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ ਐਂਡ ਇਹਦੇ ਚੋਂ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰੀਵੈਂਟ ਕਰ ਪਾਏ ਜੀ ਫਰਤੇ ਦੇ ਲਿੰਕ ਚ ਵੀ ਹੈਗੇ ਸੀ ਪਹਿਲਾਂ ਤੋਂ ਹਾਂਜੀ ਕਿਸੇ ਲਿੰਕ ਚ ਵੀ ਦੇਖੋ 올ਵੇਡੀ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਕਿ ਜਦੋਂ ਰੌਜ਼ਾਨਾ ਬੋਬੀ ਦਾ ਪਤਾ ਚੱਲੇ ਉਹਦੇ ਬਾਅਦ ਹੀ ਜਿਹੜੇ ਉਹਦੀ ਲਿੰਕ ਚ ਅਸੀਂ ਸਾਨੂੰ ਜਿਹੜਾ ਹੈਗਾ ਰਿਸ਼ਪ ਦੇ ਬਾਰੇ ਪਤਾ ਚੱਲੇ ਅਟਲ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਦਾ ਵੈਪਨ ਕਿੱਥੋਂ ਆਇਆ ਸੀ ਕਿੱਥੇ ਯੂਜ਼ ਹੋਣਾ ਸੀ ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਹੈ ਉਹ ਸਭ ਅਜੀ ਅਜੀ ਇਨਵੈਸਟੀਗੇਸ਼ਨ ਦਾ ਸਬੰਧ ਹੈ ਪਹਿਲਾ ਪਰਸਾ ਆਪੇ ਇਹ ਤਾਂ ਦੋਨਾਂ ਪਹਿਲਾਂ ਦੇਖੋ ਜੀ ਇਹਦੇ ਚ ਜਿਹੜਾ ਹੈਗਾ ਬੋਬੀ ਦੇ ਜਿਹੜੇ ਹੈਗੇ ਦੋ ਪਾਸੇ ਹੈਗੇ ਪੁਰਾਣੇ